ये जो Punjabi बिहारी में बैठे हुए हैं, जुत्तियां नहीं मैं मारूंगे। पटना जो गुरुद्वारा में जाके बैठे हुए हैं, हम लोग कहाँ कहते हैं Punjabi को भगा।
नहीं, आप सब आप सबको गलत नहीं बोल सकते ना, जो गलत है आप उसको गलत बोल।
हैं? तो वो हमें।
ਕਿਉਂਕਿ ਜਿਹੜੀ ਇਹ ਵਾਇਰਲ ਵੀਡੀਓ ਤੁਸੀਂ ਦੇਖ ਹੀ ਰਹੇ ਆ, ਉਹ ਵੀਡੀਓ ਦੇ ਵਿੱਚ ਉਹ ਬਹੁਤ ਮੰਦਭਾਗੀਆਂ ਗੱਲਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਸਥਾਨ ਦੇ ਉੱਪਰ, ਪਟਨਾ ਸਾਹਿਬ ਦੇ ਉੱਪਰ ਬੋਲ ਰਹੀ ਆ। Punjab ਦੇ ਵਿੱਚ ਇੱਕ ਪਤਾ ਨਹੀਂ ਨਵਾਂ ਹੀ ਕੰਮ ਚੱਲ ਪਿਆ, Punjabi ਭਈਏ ਭਈਏ Punjabi Punjabi ਭਈਏ।
ਜਿੰਨੀਆਂ ਵੀ
ਮਤਲਬ ਜੇ ਕੋਈ ਗਲਤੀ ਕਰਦਾ ਹੈ, ਉਹਦੇ ਤੇ ਇਮੀਡੀਏਟਲੀ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ? ਇਹ ਜਿਹੜਾ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਨਲਾਇਕੀ ਆ ਕਿ ਹਮੇਸ਼ਾ ਪੁਲਿਸ ਇਹ ਗੱਲ ਕਹਿ ਕੇ ਗੱਲ ਟਾਲ ਦਿੰਦੀ ਆ ਕਿ ਪ੍ਰਵਾਸੀ ਹੈਗੇ ਆ, ਇੱਥੇ ਰਹਿੰਦੇ ਨਹੀਂ, ਘਰ-ਬਾਰ ਸਾਨੂੰ ਪਤਾ ਨਹੀਂ ਲੱਗਾ ਜੀ।
ਜਿੰਨੇ ਬਿਨ
ਉਹਨੇ ਕੀਤਾ, ਉਹਨਾਂ ਦੇ ਜੋ ਕੀਤਾ, ਉਹਨਾਂ ਨੇ ਕਾਰਵਾਈ ਕੀਤੀ ਜੀ, ਜਦੋਂ ਤੱਕ ਅਸੀਂ ਜਾ ਗਏ ਉਹ ਉਦੋਂ ਤੱਕ ਆਪਣੇ ਪਿੰਡਾਂ 'ਚ, ਸਾਡੇ ਕੋਲ ਤਾਂ ਕੋਈ ਐਡਰੈਸ ਨਹੀਂ ਹੈਗਾ।
ਹੋ ਰਿਹਾ ਵਾ।
ਪਰ ਇਹ ਜਿਹੜੀ ਸ਼ਿਕਾਇਤ,
ਦੇਖੋ, ਜਿਹੜੀ ਇਹ ਵੀਡੀਓ ਜਿਹੜੀ ਬੀਬੀ ਤਖਤ ਸਾਹਿਬ ਬਾਰੇ ਗਲਤ ਸ਼ਬਦਾਵਲੀ, ਪੂਰੇ ਪੰਜਾਬੀਆਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਹਿ ਰਹੀ ਹੈ, ਇਹ ਵੀਡੀਓ ਉਸ ਜਿਹੜੀ ਬੀਬੀ ਨਾਲ ਝਗੜਾ ਹੋਣ ਦੀ, ਜਿਹੜੀ ਸਿੱਖ ਬੀਬੀ ਨਾਲ ਝਗੜਾ ਹੋਣ ਵਾਲੀ, ਉਸ ਵੀਡੀਓ ਤੋਂ ਪਹਿਲਾਂ ਦੀ ਹੈ।
ਕਮੈਂਟ ਕਰਦਾ ਹੈ ਕਿ ਇਹ ਔਰਤ ਪਹਿਲਾਂ ਵੀ।
ਇਸ ਬਾਰੇ ਅਸੀਂ ਸਾਡੇ ਮਹੱਲੇ 'ਚ ਰਹਿੰਦੀ ਸੀ, ਪਹਿਲਾਂ ਵੀ ਗੁਰੂ ਘਰ ਬਾਰੇ, ਸਿੱਖਾਂ ਬਾਰੇ ਇਹਨੇ ਮੰਦੀ ਸ਼ਬਦਾਵਲੀ ਬੋਲੀ, ਭੱਦੀ ਸ਼ਬਦਾਵਲੀ ਬੋਲੀ ਤੇ ਇਹ ਮਹੱਲੇ 'ਚੋਂ ਬਾਅਦ 'ਚ ਇਹਨੂੰ ਮਹੱਲੇ 'ਚੋਂ ਕੱਢ ਦਿੱਤਾ ਗਿਆ ਤੇ ਹੁਣ ਦੂਜੀ ਜਗ੍ਹਾ ਜਾ ਕੇ ਬੋਲ ਰਹੀ ਹੈ।
ਕੰਮ ਨਾ
ਦੇਖੋ, ਮੇਰਾ ਨਾ ਇੱਕ
ਦੇਖੋ ਜੀ, ਇਹ ਤੇ ਪੁਲਿਸ ਦੀ ਬਹੁਤ ਢਿੱਲੀ ਕਾਰਵਾਈ। ਜੇ ਉਹ ਪਹਿਲਾਂ ਹੀ ਇਸ ਚੀਜ਼ ਦੇ ਉੱਤੇ, ਜਦੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਜਦੋਂ ਪਿੱਛੇ ਪ੍ਰਤਾਪ ਜਿੱਥੇ ਵੀ ਏਕਤਾ ਵਿਹਾਰ ਰਹਿੰਦੀ ਸੀਗੀ, ਉੱਥੇ ਹੀ ਕਾਰਵਾਈ ਹੁੰਦੀ ਤੇ ਇਹ ਵਾਲੀ ਨੌਬਤ ਆਣੀ ਨਹੀਂ ਸੀਗੀ।
ਸੈੱਟ ਹੋਏਗੀ।
ਇੱਕ ਵਾਰੀ।
ਬਾਕੀ ਜਿਹੜੇ ਅੱਗੇ ਵੀ ਇਹ ਗੱਲ ਕਿਸੇ ਕੋਲ ਲੁਕੀ ਤੇ ਨਹੀਂ ਹੈ। ਜੇ ਗੱਲ ਧਰਮ ਤੇ ਆ ਗਈ, ਜੇ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਆ ਗਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੇ ਆ ਗਈ ਤੇ ਜੇ ਗੱਲ ਗੁਰਦੁਆਰਿਆਂ ਤੇ ਆ ਗਈ, ਫਿਰ ਰਹਿਣਾ ਨਹੀਂ ਕੁਛ ਫਿਰ।
Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬੀਤੇ ਦਿਨੀ ਜਲੰਧਰ ਦੇ ਬਸਤੀ ਬਾਵਾ ਖੇਲ ਥਾਣੇ ਦੇ ਬਾਹਰ ਇੱਕ ਪ੍ਰੋਟੈਸਟ ਚੱਲ ਰਿਹਾ ਸੀ। ਇਸ ਪ੍ਰੋਟੈਸਟ ਦੌਰਾਨ ਸਿੱਖਾਂ ਦੀਆਂ ਭਾਵਨਾ ਨੂੰ ਆਹਤ ਕੀਤਾ ਗਿਆ, ਧਮਕੀ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਹਾਂ, ਕੰਪਲੇਂਟ ਹੋ ਗਈ ਹੈ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ। ਇਕਬਾਲ ਸਿੰਘ ਢੀਂਡਸਾ ਜੀ ਮੇਰੇ ਨਾਲ ਮੌਜੂਦ ਹੈ। ਢੀਂਡਸਾ ਸਾਹਿਬ, ਤੁਸੀਂ ਇੱਕ ਕੰਪਲੇਂਟ ਦਿੱਤੀ ਹੈ, ਕੀ ਕੰਪਲੇਂਟ ਹੈ, ਕਿਹਦੇ ਖਿਲਾਫ ਹੈ, ਕੀ ਤੁਹਾਨੂੰ ਉਹਦੇ 'ਚ ਆਪੱਤੀ ਲੱਗੀ?
ਇੱਕ ਪਰਦੇਸੀ ਬੀਬੀ ਨੇ ਪੁਲਿਸ ਸਟੇਸ਼ਨ ਦੇ ਬਾਹਰ, ਜਿਹੜਾ ਕਿ ਵੈਸਟ ਦੇ ਵਿੱਚ ਪੈਂਦਾ ਥਾਣਾ ਬਸ ਬਸਤੀ ਬਾਵਾ ਖੇਲ, ਉਹਦੇ ਵਿੱਚ ਉਹਨੇ ਇੱਕ ਧਰਨਾ ਲਾਇਆ ਸੀ। ਧਰਨੇ ਦੇ ਵਿੱਚ ਉਸ ਦੀ ਬੇਟੀ ਨੇ ਸੁਸਾਈਡ ਕਰ ਲਿਆ ਸੀ। ਸੁਸਾਈਡ ਕੀਤਾ ਵੀ ਤੇ ਜਿਹਦੇ ਅਗੇਂਸਟ ਕੰਪਲੇਂਟ ਹੋਈ, ਕਾਰਵਾਈ ਕਿਤੇ ਨਹੀਂ ਹੋਈ। ਪਰ ਉਹਦਾ ਕੀ ਕਾਰਨ ਸੀ, ਉਹਦੇ ਬਾਰੇ ਮੈਂ ਹੱਲੇ ਵਿੱਚ ਜਾਣਾ, ਵਿਸਤਾਰ 'ਚ ਜਾਣਾ ਨਹੀਂ ਚਾਹੁੰਦਾ ਤੇ ਉਹਦੇ ਬਾਰੇ ਹੱਲੇ ਅਸੀਂ ਪਤਾ ਕਰਾਂਗੇ। ਪਰ ਉਸ ਬੀਬੀ ਨੇ ਉਹਦੀ ਮਾਨ ਮਾਨਸਤਾ ਜਿਹੜੀ ਸੀਗੀ, ਉਹ ਪਤਾ ਨਹੀਂ ਕਿਉਂ, ਕਿਉਂਕਿ ਜਿਹੜੀ ਇਹ ਵਾਇਰਲ ਵੀਡੀਓ ਤੁਸੀਂ ਦੇਖ ਹੀ ਰਹੇ ਆ, ਉਹ ਵੀਡੀਓ ਦੇ ਵਿੱਚ ਉਹ ਬਹੁਤ ਮੰਦਭਾਗੀਆਂ ਗੱਲਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਸਥਾਨ ਦੇ ਉੱਪਰ, ਪਟਨਾ ਸਾਹਿਬ ਦੇ ਉੱਪਰ ਬੋਲ ਰਹੀ ਆ। ਜਿੰਨੀਆਂ ਵੀ ਗੱਲਾਂ ਉਹਨੇ ਕੀਤੀਆਂ ਉਹ ਸਾਰੀਆਂ, ਕਿਉਂਕਿ ਝਗੜਾ ਕਿਸੇ ਦਾ ਕਿਸੇ ਨਾਲ ਵੀ ਹੋ ਸਕਦਾ ਜੇ ਆਪਾਂ ਉਹਦੀ ਗੱਲ ਕਰਦੇ, ਪਰ ਉਹਦੇ 'ਚ ਪਟਨਾ ਸਾਹਿਬ ਦੀ ਕੋਈ ਗੱਲ ਹੀ ਨਹੀਂ ਸੀ ਗੁਰੂ ਘਰ ਦੀ। ਉਹਨੇ ਬਹੁਤ ਮੰਦਭਾਗੀ ਜਿਹੜੀ ਤੁਸੀਂ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਆ, ਤੁਸੀਂ ਦੇਖੀ ਵੀ ਆ, ਤੁਹਾਡੇ ਕੋਲ ਵੀ ਸ਼ਾਇਦ ਹੋਊਗੀ, ਕਿਉਂਕਿ ਸਾਰੇ ਹੀ ਉਹਦੇ ਇੱਕ ਲੱਖ ਤੋਂ ਉੱਪਰ ਵਿਊ ਚਲੇ ਗਏ ਆ, ਵੀਹ ਬਾਈ ਹਜ਼ਾਰ ਤਾਂ ਸ਼ੇਅਰ ਹੀ ਹੋ ਗਈ ਉਹ ਵੀਡੀਓ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਐਡਮਿਨਿਸਟ੍ਰੇਸ਼ਨ ਦੇ ਮੁਲਾਜ਼ਮ, ਜਿਹੜੇ ਸਰਕਾਰ ਦੇ ਮੁਲਾਜ਼ਮ ਆ, ਪੁਲਿਸ ਦੇ ਮੁਲਾਜ਼ਮ ਉੱਥੇ ਖੜ੍ਹੇ ਆ, ਉਹਨਾਂ ਦੇ ਸਾਹਮਣੇ ਉਹ ਮੰਦਭਾਗੀ ਗੱਲਾਂ ਕਰਨ ਡਈ ਆ। ਪਰ ਮੈਨੂੰ ਨਹੀਂ ਇਹ ਗੱਲ ਪਤਾ ਕਿ ਉਸਨੇ ਇਹ ਗੱਲ ਕਿਉਂ ਕੀਤੀ। ਜਦੋਂ ਅਸੀਂ ਉਹ ਵੀਡੀਓ ਵਿੱਚ ਪਾਈ ਆ, ਇੱਥੇ ਰਾਜਵੀਰ ਜੀ ਹੁਣਾਂ ਨੇ ਵੀਡੀਓ ਜਦੋਂ ਆਪਣੇ ਸੋਸ਼ਲ ਮੀਡੀਆ 'ਤੇ ਪਾਈ ਤੇ ਇੱਕ ਅਮਨਦੀਪ ਨਾਂ ਦੇ ਵਿਅਕਤੀ ਦਾ ਉਹਦੇ 'ਤੇ ਮੈਸੇਜ ਆਇਆ ਕਿ ਇਹ ਸਾਡੇ ਮੁਹੱਲੇ 'ਚ ਰਹਿੰਦੀ ਸੀ, ਉਦੋਂ ਵੀ ਗੁਰੂ ਘਰ ਦੇ ਬਾਰੇ ਬਹੁਤ ਇਹ ਮਾੜਾ ਬੋਲੀ। ਜਦੋਂ ਅਸੀਂ ਉਹਦੀ ਸ਼ਿਕਾਇਤ ਕੀਤੀ ਤੇ ਸਰਕਾਰੀ ਅਫਸਰ ਮੁਲਾਜ਼ਮਾਂ ਨੇ ਉਸ ਨੂੰ ਇਸ ਗੱਲ ਕਹਿ ਕੇ ਉੱਥੋਂ ਤੋਰ ਦਿੱਤਾ ਕਿ ਇਹ ਹੁਣ ਇੱਥੇ ਨਹੀਂ ਰਹੂਗੀ, ਇਹ ਚਲੇ ਜਾਊਗੀ। ਪਰ ਉਹਦੀ ਮਾਨਸਤਾ ਜਿਹੜੀ ਹੈ, ਜੋ ਬੋਲਦੀ ਪਈ ਆ, ਉਹਦੇ ਬਾਰੇ ਕਿਸੇ ਨੇ ਵਿਚਾਰ ਨਹੀਂ ਕੀਤਾ। ਕਿਉਂਕਿ ਜਦੋਂ ਅਸੀਂ ਇਹ ਵੀਡੀਓ ਦੇਖੀ ਆ, ਸਾਨੂੰ ਬਹੁਤ ਦੁੱਖ ਲੱਗਾ। ਇਹਦੇ ਗੱਲ ਇਹ ਨਹੀਂ ਕਿ ਅਸੀਂ ਸਿੱਖ ਹਾਂ ਤੇ ਅਸੀਂ ਪਟਨਾ ਸਾਹਿਬ ਦੀ, ਕਿਸੇ ਵੀ ਧਰਮ ਦਾ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਬਾਰੇ ਨਹੀਂ ਗਲਤ ਬੋਲ ਸਕਦਾ, ਕਿਉਂਕਿ ਸਾਰਿਆਂ ਦੀਆਂ ਭਾਵਨਾ ਆਪਣੇ ਆਪਣੇ ਧਰਮ ਦੇ ਨਾਲ, ਆਪਣੇ ਆਪਣੇ ਗੁਰੂ ਘਰਾਂ ਨਾਲ, ਆਪਣੇ ਧਾਮਾਂ ਨਾਲ ਜੁੜੀਆਂ। ਸ਼ਹੀਦੀ ਦਿਹਾੜਾ ਚੱਲਦਾ ਪਿਆ, ਲੋਕਾਂ ਦਾ ਮਨ ਉੱਥੇ ਲੱਗਾ ਆ। ਤੇ ਇੱਕ Punjab ਦੇ ਵਿੱਚ ਇੱਕ ਪਤਾ ਨਹੀਂ ਨਵਾਂ ਹੀ ਕੰਮ ਚੱਲ ਪਿਆ, Punjabi ਭਈਏ ਭਈਏ Punjabi Punjabi ਭਈਏ। ਮਤਲਬ ਜੇ ਕੋਈ ਗਲਤੀ ਕਰਦਾ ਹੈ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ? ਇਹ ਜਿਹੜਾ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਨਲਾਇਕੀ ਆ ਕਿ ਜਿਹਨੇ ਬਿਨਾਂ ਉਹਨੂੰ ਪੁੱਛਿਆ, ਬਿਨਾਂ ਕਾਰਵਾਈ ਕੀਤੇ ਉਹਨੂੰ ਜਾਣ ਦਿੱਤਾ। ਪਰ ਅਫਸਰ ਸਾਹਿਬਾਨਾਂ ਨੇ ਇਹ ਗੱਲ ਕੀਤੀ। ਅਸੀਂ ਏਸੀਪੀ ਸਾਹਿਬ ਨੂੰ ਮਿਲੇ ਸੀ, ਏਸੀਪੀ ਸਾਹਿਬ ਨੇ ਸਾਨੂੰ ਸੋਮਵਾਰ ਤੱਕ ਦਾ ਸਮਾਂ ਲਿਆ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਇਹਨਾਂ ਦੇ ਕੋਲ ਇੱਕ ਐਂਡ ਦੇ ਵਿੱਚ, ਅਖੀਰ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਜੀ, ਉਹ ਮੁਲਾਜ਼ਮ ਜਿਹੜਾ ਸੀ ਨਾ, ਜਿਹੜਾ ਦੋਸ਼ੀ ਸੀਗਾ, ਉਹ ਭੱਜ ਗਿਆ ਜੀ, ਉਹਦਾ ਜਵਾਬ ਇਹ ਪੁਲਿਸ ਨੇ ਦੇਣਾ।
ਜੀ। ਜੀ, ਜਿਵੇਂ ਤੁਸੀਂ ਕਿਹਾ ਕਿ ਦੋਸ਼ੀ ਭੱਜ ਗਿਆ, ਕੀ ਤੁਹਾਨੂੰ ਖਦਸ਼ਾ ਹੈ? ਕਿਉਂ ਖਦਸ਼ਾ ਹੈ ਕਿ ਦੋਸ਼ੀ ਭੱਜ ਸਕਦਾ?
ਹਮੇਸ਼ਾ ਹੀ ਪੁਲਿਸ ਇਹ ਗੱਲ ਕਹਿ ਕੇ ਗੱਲ ਟਾਲ ਦਿੰਦੀ ਆ ਕਿ ਪ੍ਰਵਾਸੀ ਹੈਗੇ ਆ, ਇੱਥੇ ਰਹਿੰਦੇ ਨਹੀਂ, ਘਰ-ਬਾਰ ਸਾਨੂੰ ਪਤਾ ਨਹੀਂ ਲੱਗਾ ਜੀ। ਉਹਨੇ ਕੀਤਾ, ਉਹਨਾਂ ਦੇ ਜੋ ਕੀਤਾ ਉਹਨਾਂ ਨੇ ਕਾਰਵਾਈ ਕੀਤੀ ਜੀ, ਜਦੋਂ ਤੱਕ ਅਸੀਂ ਜਾ ਗਏ ਉਹ ਉਦੋਂ ਤੱਕ ਆਪਣੇ ਪਿੰਡਾਂ 'ਚ, ਸਾਡੇ ਕੋਲ ਤਾਂ ਕੋਈ ਐਡਰੈਸ ਨਹੀਂ ਹੈਗਾ। ਪਰ ਇਹ ਜਿਹੜੀ ਸ਼ਿਕਾਇਤ ਆ, ਅਸੀਂ ਉਹਨਾਂ ਦੇ ਕੋਲ ਖੜ੍ਹੇ ਹਾਂ, ਆਪ ਦੇ ਕੇ ਆਏ ਹਾਂ। ਉਦੋਂ ਇੱਥੇ ਸੀ ਉਹ, ਸਾਰੇ ਸਿਵਲ ਹਸਪੀਟਲ 'ਚ ਖੜ੍ਹੇ ਸੀਗੇ, ਉਹਨਾਂ ਦੇ ਮੁਲਾਜ਼ਮ ਸਾਹਿਬਾਨ ਵੀ ਉੱਥੇ ਖੜ੍ਹੇ ਸੀ। ਕਿਉਂਕਿ ਇਹਦੇ 'ਚ ਕੋਈ ਵੀ ਜੇ ਗਲਤੀ ਹੋ ਗਈ ਤੇ ਦੇਖੋ ਪੁਲਿਸ ਆਪ ਜ਼ਿੰਮੇਵਾਰ ਹੋਊਗੀ, ਕਿਉਂਕਿ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈਗਾ ਕਿਸੇ ਵੀ ਧਰਮ ਬਾਰੇ। ਇਹ ਨਹੀਂ ਮੈਂ ਕਹਿੰਦਾ ਸਿੱਖ ਨੂੰ, ਹਿੰਦੂ ਨੂੰ, ਈਸਾਈ ਨੂੰ, ਮੁਸਲਮਾਨ, ਕਿਸੇ ਨੂੰ, ਕੋਈ ਵੀ ਧਰਮ, ਕਿਸੇ ਵੀ ਵਿਅਕਤੀ ਨੂੰ ਕਿਸੇ ਧਰਮ ਦੇ ਬਾਰੇ ਅਗੇਂਸਟ ਬੋਲਣਾ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਸਾਰਿਆਂ ਨੂੰ ਅੱਗੇ ਉਹ ਅੱਖ ਹੋ ਜਾਵੇ। ਪਰ ਇਹ ਗੱਲ ਮੈਨੂੰ ਨਹੀਂ ਸਮਝ ਆ ਰਹੀ ਕਿ ਇਹ ਕਾਰਵਾਈ ਦੇ ਵਿੱਚ ਲੇਟ ਕਿਉਂ।
ਇਹਦਾ ਜਵਾਬ ਵੀ ਪੁਲਿਸ ਦਊਗੀ, ਕਿਉਂਕਿ ਪੁਲਿਸ ਦੱਸੂਗੀ ਕੀ ਗੱਲ ਆ, ਅਸੀਂ ਉਹਨੂੰ ਹਲੇ ਤੱਕ ਕਾਰਵਾਈ ਕਿਉਂ ਨਹੀਂ ਕਰ ਸਕੇ, ਕਿਉਂਕਿ ਉਹਦੀ ਵੀਡੀਓ ਚੱਲ ਰਹੀ ਆ, ਉਹਦੇ ਤੋਂ ਮੁੱਕਰ ਵੀ ਨਹੀਂ ਸਕਦੇ। ਤੇ ਦੂਜੀ ਗੱਲ, ਮੇਰੇ 'ਚ ਇਹ ਮਨ ਦੇ ਵਿੱਚ ਇੱਕ ਬੜੀ ਆਪਣੇ ਆਪ 'ਚ ਦੁੱਖ ਲੱਗਦਾ ਆ ਕਿ ਹਰ ਇੱਕ ਮਹਿਕਮੇ ਦੇ ਵਿੱਚ, ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਹਰ ਇੱਕ ਅਫਸਰ ਇੱਥੇ ਤਾਇਨਾਤ ਆ। ਅੱਜ ਹੀ ਕਿਸੇ ਦੇ ਅਫਸਰ ਦੇ ਅਗੇਂਸਟ ਜਾਂ ਕਿਸੇ ਹੋਰ ਦੇ ਹੋ ਜਾਏ ਤਾਂ ਪੰਜ ਸੈਕਿੰਡ ਤੋਂ ਬਾਅਦ ਉਹ ਜਿਹੜੀ ਮੂਵੀ ਉਹ ਡਿਲੀਟ ਹੋ ਜਾਂਦੀ ਹੈ। ਇਹ ਮੂਵੀ ਭੇਜਣ ਤੋਂ ਬਾਅਦ, ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ, ਐਪਲੀਕੇਸ਼ਨ ਦੇ ਹਾਲੇ ਤੱਕ ਇਹ ਮੂਵੀ ਡਿਲੀਟ ਨਹੀਂ ਕਰਦੇ ਪਏ। ਮੈਂ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਮੂਵੀ ਨੂੰ ਡਿਲੀਟ ਕਰਨਾ ਚਾਹੀਦਾ। ਲੋਕਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਦੀ ਆ ਕਿ ਸਾਡੇ ਗੁਰੂ ਸਾਹਿਬ ਦੇ ਜਨਮ ਸਥਾਨ ਦੇ ਬਾਰੇ ਕੋਈ ਵਿਅਕਤੀ, ਕੋਈ ਜਨਾਨੀ, ਕੋਈ ਲੇਡੀ, ਕੋਈ ਔਰਤ ਕਿਸੇ ਵੀ ਦੇਸ਼ ਜਾਂ ਪ੍ਰਦੇਸ਼ ਦੀ ਹੋਵੇ, ਉਹ ਇੱਦਾਂ ਦਾ ਉਹਨੂੰ ਕੋਈ ਅਖਤਿਆਰ ਨਹੀਂ ਹੈਗਾ। ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਰਾਜਵੀਰ ਸਿੰਘ ਜੀ, ਭਾਈ ਨੇ ਮੈਨੂੰ ਦੱਸਿਆ ਢੀਂਡਸਾ ਸਾਹਿਬ ਨੇ ਕਿ ਉਸ ਲੇਡੀ ਦਾ ਪਹਿਲਾਂ ਤੋਂ ਵੀ ਇਹੀ ਫਿਤਰਤ ਰਹੀ ਹੈ। ਇੱਥੇ ਇੱਕ ਮੇਰਾ ਇੱਕ ਸਵਾਲ ਹੈ ਕਿ ਉਹ ਜਿਹੜੀ ਵੀਡੀਓ ਹੈ ਉੱਥੇ, ਕਿਉਂਕਿ ਇੱਕ ਹੋਰ ਵੀ ਇਨਸੀਡੈਂਟ ਹੋਇਆ ਸੀ, ਕੇਸਕੀ ਵਾਲੀ ਬੀਬੀ ਆਈ ਸੀ, ਕੀ ਇਹ ਵੀਡੀਓ ਜਿਹੜੀ ਤੁਸੀਂ ਦੱਸ ਰਹੇ ਹੋ ਉਸ ਤੋਂ ਪਹਿਲਾਂ ਦੀ ਇਹ ਜਾਂਚ ਕੀਤੀ ਹੈ ਜਾਂ ਨਹੀਂ ਕੀਤੀ? ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਉੱਧਰ ਹੋਇਆ ਜਾਂ ਇਹ ਹੋਇਆ, ਇਹਦਾ ਮਤਲਬ ਤੇ ਫਿਰ ਜਾਣ ਬੁੱਝ ਕੇ Punjabi ਵਰਸਿਸ ਪ੍ਰਵਾਸੀ ਕਰਨ ਦਾ ਕੰਮ ਹੋ ਰਿਹਾ ਹੈ।
ਦੇਖੋ, ਜਿਹੜੀ ਇਹ ਵੀਡੀਓ ਜਿਹੜੀ ਬੀਬੀ ਤਖਤ ਸਾਹਿਬ ਬਾਰੇ ਗਲਤ ਸ਼ਬਦਾਵਲੀ ਪੂਰੇ ਪੰਜਾਬੀਆਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਹਿ ਰਹੀ ਹੈ, ਇਹ ਵੀਡੀਓ ਉਸ ਜਿਹੜੀ ਬੀਬੀ ਨਾਲ ਝਗੜਾ ਹੋਣ ਦੀ, ਜਿਹੜੀ ਸਿੱਖ ਬੀਬੀ ਨਾਲ ਝਗੜਾ ਹੋਣ ਵਾਲੀ, ਉਸ ਵੀਡੀਓ ਤੋਂ ਪਹਿਲਾਂ ਦੀ ਹੈ। ਇਸ ਬਾਰੇ ਅਸੀਂ ਆਪਣੇ ਪੱਧਰ ਤੇ ਤੇ ਜਾਂਚ ਕਰ ਲਈ ਹੈ, ਪਰ ਪੁਲਿਸ ਪ੍ਰਸ਼ਾਸਨ ਹਾਲੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਤੇ ਕੋਈ ਨਹੀਂ, ਅਸੀਂ ਉਹ ਵੀ ਸਬੂਤ ਇਹਨਾਂ ਨੂੰ ਦੇ ਦੇਣੇ ਆ ਕਿ ਇਹਦੀ ਜਿਸ ਬੰਦੇ ਦੀ ਮਾਨਸਿਕਤਾ ਖਰਾਬ ਹੈ, ਮੈਨੂੰ ਨਹੀਂ ਲੱਗਦਾ। ਦੇਖੋ, ਇਹ ਟ੍ਰੈਜਡੀ ਪਹਿਲੀ ਵਾਰੀ ਕਿਸੇ ਦੇ ਘਰ 'ਚ ਨਹੀਂ ਹੋਈ ਹੋਏਗੀ, ਅੱਗੇ ਵੀ ਕਿਸੇ ਦੇ ਕੋਈ ਮੰਦਭਾਗੀ ਘਟਨਾ ਹੋਈ ਹੋਏਗੀ। ਸਾਨੂੰ ਬੜਾ ਦੁੱਖ ਆ, ਬੱਚੇ ਸਾਡੇ ਬੱਚਿਆਂ ਵਰਗਾ ਬੱਚਾ ਵੈ, ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ। ਪਰ ਜੇ ਉਸ ਦੁੱਖ ਦੇ ਵਿੱਚ ਅੱਗੇ ਕਦੀ ਕਿਸੇ ਨੇ ਇੱਦਾਂ ਬੋਲਿਆ, ਜੇ ਮੈਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਦੋਂ ਮੈਂ ਉਹ ਪੋਸਟ ਕੱਲ੍ਹ ਦੀ ਕੰਪਲੇਂਟ ਦੀ ਕਰਦਾ, ਉਹਦੇ 'ਚ ਮੇਰੇ ਕੋਈ ਆ ਕੇ ਥੱਲੇ ਕਮੈਂਟ ਕਰਦਾ ਹੈ ਕਿ ਇਹ ਔਰਤ ਪਹਿਲਾਂ ਵੀ ਸਾਡੇ ਮੁਹੱਲੇ 'ਚ ਰਹਿੰਦੀ ਸੀ, ਪਹਿਲਾਂ ਵੀ ਗੁਰੂ ਘਰ ਬਾਰੇ, ਸਿੱਖਾਂ ਬਾਰੇ ਇਹਨੇ ਮੰਦੀ ਸ਼ਬਦਾਵਲੀ ਬੋਲੀ, ਭੱਦੀ ਸ਼ਬਦਾਵਲੀ ਬੋਲੀ, ਤੇ ਇਹ ਮੁਹੱਲੇ 'ਚੋਂ ਬਾਅਦ 'ਚ ਇਹਨੂੰ ਮੁਹੱਲੇ 'ਚੋਂ ਕੱਢ ਦਿੱਤਾ ਗਿਆ ਤੇ ਹੁਣ ਦੂਜੀ ਜਗ੍ਹਾ ਜਾ ਕੇ ਬੋਲ ਰਹੀ ਹੈ। ਦੇਖੋ, ਮੇਰਾ ਨਾ ਇੱਕ ਇੱਕ ਗੱਲ ਤੇ ਬਹੁਤ ਜ਼ਿਆਦਾ ਮਨ ਦਾ ਦੁੱਖ ਹੈ, ਜਿਸ ਗੱਲ ਤੇ ਤਾਂ ਕੋਈ ਸਿੱਖਾਂ ਦੀ ਕੋਈ ਗਲਤੀ, ਕੋਈ ਕਸੂਰ, ਕੋਈ ਲੜਾਈ ਝਗੜਾ ਹੋਵੇ, ਕੋਈ ਬੋਲ ਪਵੇ, ਅਸੀਂ ਸਮਝਦੇ ਹਾਂ ਦੋ ਧਿਰਾਂ ਲੜ ਪਈਆਂ ਤੇ ਕੋਈ ਬੋਲ ਪਿਆ ਜੀ, ਕੋਈ ਗੱਲ ਕਰ ਲਓ। ਇਸ ਗੱਲ 'ਚ ਸਾਡਾ ਕੋਈ ਤਾਲੁਕਾਤ ਨਹੀਂ। ਸਿੱਖ ਧਰਮ, ਉਹਦੀ ਬੇਟੀ ਜਿੱਥੇ ਕੰਮ ਕਰਦੀ ਸੀ ਉੱਥੇ ਕੋਈ ਸਿੱਖਾਂ ਦਾ ਘਰ ਨਹੀਂ, ਸਿੱਖਾਂ ਦਾ ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਗੱਲ ਨਹੀਂ। ਜੇ ਗੱਲ ਮੰਨ ਲਓ ਕਿਤੇ ਹੋਵੇ ਵੀ, ਇੱਕ ਸਿੱਖ ਨਾਲ ਤੇਰੀ ਲੜਾਈ ਹੈ, ਜੇ ਇੱਕ ਸਿੱਖ ਬੰਦੇ ਨਾਲ ਤੇਰਾ ਕੋਈ ਝਗੜਾ ਹੈ, ਤੇ ਤਖਤ ਸਾਹਿਬ ਬਾਰੇ ਤੁਸੀਂ ਜੁੱਤੀਆਂ ਮਾਰਨ ਦੀ ਗੱਲ ਕਹੋਗੇ। ਦੇਖੋ, ਇਸ ਗੱਲ ਤੇ ਪ੍ਰਸ਼ਾਸਨ ਜਦੋਂ ਢਿੱਲ ਵਰਤਦਾ, ਇਸ ਗੱਲ ਤੇ ਜਦੋਂ ਪ੍ਰਸ਼ਾਸਨ ਢਿੱਲ ਵਰਤਦਾ, ਇਹ ਗੱਲ ਇੱਥੇ ਪਹੁੰਚਦੀ ਨਾ। ਜੇ ਸਮਾਂ ਰਹਿੰਦਿਆਂ ਇੱਕ ਕਾਰਵਾਈ, ਮੰਨ ਲਓ ਇੱਕ ਕ੍ਰਾਈਮ ਹੋਇਆ ਜੀ, ਅਸੀਂ ਕਹਿੰਦੇ ਕਿ ਥਾਣੇ ਤੋਂ ਬਹੁਤ ਦੂਰ ਕ੍ਰਾਈਮ ਹੋਇਆ, ਥਾਣੇ ਵਾਲੇ ਜਾਣਗੇ, ਪਤਾ ਕਰਨਗੇ, ਲੋਕ ਚਲੇ ਗਏ, ਕਾਰਵਾਈ ਥਾਣੇ ਦੇ ਬਾਹਰ ਖੜੇ ਹੋ ਕੇ, ਮੈਨੂੰ ਇਸ ਗੱਲ ਤੇ ਦੁੱਖ ਹੈ।
ਜੇ ਮੇਰਾ ਮਨ ਇਸ ਗੱਲ ਤੋਂ ਦੁਖੀ ਹੋਇਆ ਕਿ ਇਹ ਇਹ ਬੀਬੀ ਗਲਤ ਬੋਲ ਰਹੀ ਹੈ, ਜੇ ਇੱਕ ਲੱਖ ਵਿਊ ਉਸ ਤੇ ਆਇਆ, ਸਾਰੇ ਚੈਨਲ, ਸਾਰੇ ਸਾਰੇ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਰਿਹਾ, ਲੋਕ ਉਹਦੇ ਥੱਲੇ ਕਮੈਂਟ ਕਰ ਰਹੇ ਹੈ, ਤੇ ਕੀ ਉੱਥੇ ਖੜੇ ਜਿਹੜੇ ਵਰਦੀ ਪਾ ਕੇ ਸਾਡੇ ਸਰਦਾਰ ਭਰਾ ਖੜੇ ਨੇ, ਉਹਨਾਂ ਨੂੰ ਇਹ ਗੱਲ ਨਜ਼ਰ ਨਹੀਂ ਆਉਂਦੀ? ਜਿਹੜੇ ਹਿੰਦੂ ਭਰਾ ਖੜੇ ਨੇ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤਿੰਨ ਸੌ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਦਿਨ ਚੱਲ ਰਹੇ ਹੈ। ਦੇਖੋ, ਉਹ ਸਾਡੇ ਤੋਂ ਵੱਧ ਮੈਨੂੰ ਇਦਾਂ ਲੱਗਦਾ ਕਿ Punjab ਦਾ ਹਰ ਜੀ, ਦੁਨੀਆ ਦਾ ਹਰ ਜੀ, ਭਾਵੇਂ ਭਾਰਤ ਸਰਕਾਰ ਲਾ ਲਈਏ, Punjab ਸਰਕਾਰ ਲਾ ਲਈਏ, ਮੰਦਰਾਂ 'ਚ, ਗੁਰਦੁਆਰਿਆਂ 'ਚ, ਹਰ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਨਤਮਸਤਕ ਕਰ ਰਹੇ ਲੋਕ। ਜਦੋਂ ਸਾਰੇ ਭਾਈਚਾਰੇ 'ਚ ਇੰਨਾ ਪਿਆਰ ਹੈ, ਮੈਨੂੰ ਇਦਾਂ ਲੱਗਦਾ ਕਿ ਸਾਡੀ ਕਦੀ ਵੀ ਕਿਸੇ ਨਾਲ ਲੜਾਈ ਨਹੀਂ ਹੈਗੀ। ਹਿੰਦੂਆਂ ਦਾ ਸਿੱਖਾਂ ਨਾਲ ਪਿਆਰ ਆ, ਸਿੱਖਾਂ ਦਾ ਹਿੰਦੂਆਂ ਨਾਲ ਪਿਆਰ ਆ, ਹਿੰਦੂਆਂ ਦਾ ਮੁਸਲਮਾਨਾਂ ਨਾਲ ਪਿਆਰ ਆ, ਕੋਈ ਨਹੀਂ ਲੜ ਰਿਹਾ। ਜਿਹੜੀ ਇਹ ਪ੍ਰਵਾਸੀਆਂ ਤੇ ਪੰਜਾਬੀਆਂ ਦੀ ਲੜਾਈ ਬਣਾਈ ਜਾਂਦੀ ਹੈ, ਕੋਈ ਨੋਟ ਕਰਿਓ, ਸਾਡੇ ਘਰਾਂ 'ਚ ਪ੍ਰਵਾਸੀ ਲੋਕ ਕੰਮ ਕਰਦੇ ਹੈ, ਸਾਡੀਆਂ ਦੁਕਾਨਾਂ ਤੇ ਪ੍ਰਵਾਸੀ ਲੋਕ ਕੰਮ ਕਰਦੇ ਹੈ, ਸਾਡੇ ਨਾਲ ਕੰਮ ਕਰਦੇ ਆ, ਅਸੀਂ ਉਹਨਾਂ ਨਾਲ ਬਹਿ ਕੇ ਖਾ ਲੈਂਦੇ ਆ। ਉਦੋਂ ਪ੍ਰਵਾਸੀ Punjabi ਨਹੀਂ ਹੁੰਦੇ। ਜਿਹੜੇ ਚੰਦ ਲੋਕ ਜਿਨ੍ਹਾਂ ਦੀ ਮਾਨਸਿਕਤਾ ਹੀ ਖਰਾਬ ਹੈ, ਚੰਦ ਲੋਕ ਜਿਨ੍ਹਾਂ ਨੇ ਇਸ ਗੱਲ ਦੀ ਲੜਾਈ 'ਚੋਂ ਫਾਇਦਾ ਲੈਣਾ ਉਹ ਲੋਕ ਇਸ ਗੱਲ ਨੂੰ ਗਲਤ ਤਰੀਕੇ ਨਾਲ ਪੇਸ਼ ਕਰਦੇ ਹੈ।
ਜੀ,
ਦੇਖੋ, ਇੱਕ ਬੱਚੇ ਨੇ ਸੁਸਾਈਡ ਕੀਤਾ, ਕਿਸੇ ਦੇ ਘਰ ਕੀਤਾ, ਉਸ ਬੰਦਾ ਜੇ ਉਹ ਬੰਦਾ ਨਿਰਦੋਸ਼ ਸੀ ਤੇ ਪੁਲਿਸ ਨੂੰ ਉਹਦੇ ਖਿਲਾਫ ਜਿਹੜਾ ਧਰਨਾ ਲਾਉਣ ਵਾਲਿਆਂ ਨੂੰ ਸਮਝਾਉਣਾ ਚਾਹੀਦਾ ਸੀ ਉਹ ਨਿਰਦੋਸ਼ ਹੈ। ਜੇ ਉਹ ਗੁਨਹਗਾਰ ਸੀ, ਉਹ 'ਤੇ ਪਰਚਾ ਦੇਣਾ ਚਾਹੀਦਾ ਸੀ। ਬੱਚਾ ਮਰ ਗਿਆ, ਜਿਹਦੇ ਘਰ ਮਰਿਆ ਉਹ 'ਤੇ ਕਾਰਵਾਈ ਨਹੀਂ ਹੋਈ, ਜਿਨ੍ਹਾਂ ਦਾ ਮਰਿਆ ਉਹਨਾਂ ਨੇ ਕਾਰਵਾਈ ਨਹੀਂ ਕਰਾਈ। ਕੋਈ ਪੈਸਿਆਂ ਦਾ ਲੈਣ ਦੇਣ ਹੋਇਆ ਜਾਂ ਨਾ ਹੋਇਆ, ਇਸ ਬਾਰੇ ਲੋਕਾਂ ਦੀ ਚਰਚਾ ਸਾਡੇ ਤੱਕ ਪਹੁੰਚ ਰਹੀ ਆ। ਸਾਰੀ ਗੱਲ ਜਿੱਦਾਂ ਦਾ ਕਸੂਰ ਨਹੀਂ, ਜੁੱਤੀਆਂ ਸਾਰੇ Punjabi ਜਿਹੜੇ ਪਟਨਾ ਸਾਹਿਬ ਜਾਣਗੇ ਉਹਨਾਂ ਨੂੰ ਮਾਰਨਗੇ। ਇਹ ਗੱਲ ਬਹੁਤ ਚੰਗੀ ਨਹੀਂ, ਇਹ ਗੱਲ ਮੰਦਭਾਗੀ ਹੈ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਅੱਗੋਂ ਵੀ ਕਿਸੇ ਦਾ ਝਾਕਾ ਨਾ ਖੁੱਲੇ। ਜੇ ਇੱਥੇ ਡੱਕ ਦਾਂਗੇ ਤੇ ਗਾਂਹ ਕਿਸੇ ਦਾ ਝਾਕਾ ਨਹੀਂ ਹੈ, ਕਲੈਸ਼ ਵਧੇਗਾ ਡੇ ਬਾਏ ਡੇ। ਜਿਹੜਾ ਪਾੜ ਵੱਧ ਰਿਹਾ ਨਾ ਜੀ, ਉਹਨੂੰ ਰੋਕਣ ਲਈ ਜਿੰਨੇ ਵੀ ਗਲਤ ਬੰਦੇ ਆ, ਮੈਂ ਇਹ ਕਹਾਂਗਾ ਜੇ ਮੇਰੇ 'ਚ ਕੋਈ ਕਮੀ ਹੈ ਤੇ ਮੇਰੇ ਤੇ ਵੀ ਕਾਰਵਾਈ ਕਰਨੀ ਚਾਹੀਦੀ। ਜਿਹਦੇ ਤੇ ਵੀ ਕੋਈ ਉਹਦੇ ਤੇ ਭੇਦਭਾਵ ਨਹੀਂ ਹੋਣਾ ਚਾਹੀਦਾ, ਇਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਇਹ ਪ੍ਰਵਾਸੀ ਹੈ, Punjabi ਹੈ, ਇਹ ਹਿੰਦੁਸਤਾਨ, ਕੋਈ ਨਹੀਂ। ਜਿਹੜਾ ਗਲਤ ਹੈ ਉਹ ਤੇ ਕਾਰਵਾਈ, ਜਿਹੜਾ ਸਹੀ ਹੈ ਉਹਨੂੰ ਛੱਡ ਦਿੱਤਾ ਜਾਵੇ।
ਜੀ ਖਾਲਸਾ ਜੀ, ਇੱਕ ਨਾ ਇੱਥੇ ਸਭ ਤੋਂ ਵੱਡਾ ਪੁਆਇੰਟ ਇਹ ਆਉਂਦਾ, ਸ਼ਾਇਦ ਤੁਸੀਂ ਪੂਰੀ ਤਰ੍ਹਾਂ ਧਿਆਨ ਨਹੀਂ ਕੀਤਾ ਹੋਣਾ, ਮੈਂ ਪੂਰਾ ਇਸ ਖਬਰ ਨੂੰ ਦੇਖਿਆ। ਉਹ ਜਿਹੜੀ ਲੜਕੀ ਹੈ ਜਿਸ ਨਾਲ ਇਨਸੀਡੈਂਟ ਆ, ਉਹ ਪ੍ਰਵਾਸੀ ਹੈ, ਉਹ ਹਿੰਦੂ ਧਰਮ ਨਾਲ ਰਿਲੇਟਡ ਹੈ। ਮੈਂ ਕੋਈ ਧਰਮ ਨਹੀਂ ਲਿਆਉਣਾ ਚਾਹੁੰਦਾ, ਪਰ ਇੱਥੇ ਗੱਲ ਜ਼ਰੂਰ ਆ ਗਈ ਹੈ ਤਾਂ ਕਰਨਾ ਚਾਹੁੰਦਾ ਵਾਂ। ਉਸ ਤੋਂ ਬਾਅਦ ਜਿਸ ਬੰਦੇ ਨਾਲ ਆਰੋਪ ਲੱਗੇ ਨੇ ਜਿਸ ਉਹ ਵੀ ਹਿੰਦੂ ਪਰਿਵਾਰ ਦਾ। ਜਦੋਂ ਗੱਲ ਹਿੰਦੂ ਹਿੰਦੂ ਦੀ ਚੱਲ ਰਹੀ ਹੈ, ਉਹਦੇ 'ਚ ਸਿੱਖ ਨੂੰ ਲਿਆਉਣਾ ਕੀ ਲੱਗ ਰਿਹਾ ਕਿ ਜਿਵੇਂ ਭਾਜੀ ਨੇ ਵੀ ਦੱਸਤਾ ਕਿ ਉਹਦੀ ਫਿਤਰਤ ਹੈ, ਕੀ ਹੋਣਾ ਚਾਹੀਦਾ ਕਿ ਅਜਿਹੀ ਕਾਰਵਾਈ ਨਾ ਹੋਵੇ, ਅਜਿਹੇ ਕੰਮ ਨਾ ਹੋਵੇ?
ਦੇਖੋ ਜੀ, ਇਹ ਤੇ ਪੁਲਿਸ ਦੀ ਬਹੁਤ ਢਿੱਲੀ ਕਾਰਵਾਈ ਜੇ ਉਹ ਪਹਿਲਾਂ ਹੀ ਇਸ ਚੀਜ਼ ਦੇ ਉੱਤੇ, ਜਦੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਜਦੋਂ ਪਿੱਛੇ ਪ੍ਰਤਾਪ ਜਿੱਥੇ ਵੀ ਏਕਤਾ ਵਿਹਾਰ ਰਹਿੰਦੀ ਸੀਗੀ, ਉੱਥੇ ਹੀ ਕਾਰਵਾਈ ਹੁੰਦੀ ਤੇ ਇਹ ਵਾਲੀ ਨੌਬਤ ਆਣੀ ਨਹੀਂ ਸੀਗੀ। ਇੱਕ ਵਾਰੀ ਇਸ ਇਸ ਤਰ੍ਹਾਂ ਉਹਦੇ ਤੇ ਕਾਰਵਾਈ ਹੋ ਜਾਂਦੀ, ਬਾਕੀਆਂ ਨੂੰ ਵੀ ਸਾਰਿਆਂ ਨੂੰ ਸੁਚੇਤ ਹੋ ਜਾਂਦੇ ਆ ਕਿ ਹਾਂਜੀ ਜੀ, ਅਸੀਂ ਇੱਦਾਂ ਦਾ ਕੋਈ ਵੀ ਬਿਆਨਬਾਜ਼ੀ, ਗਲਤ ਬਿਆਨਬਾਜ਼ੀ ਨਹੀਂ ਕਰਨੀ। ਹੁਣ ਦੇਖੋ, ਇਕੱਲਾ ਉਹ ਜਨਮ ਸਥਾਨ ਨਹੀਂ, ਉਹ ਸਾਡੇ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਵੀ ਹੈ, ਠੀਕ ਹੈ। ਸਾਡੇ ਵਾਸਤੇ ਉਹ ਬਹੁਤ ਸਰਵ ਉੱਚ ਅਸਥਾਨ ਹੈ। ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਕੱਲ੍ਹ ਆਪ ਚੱਲ ਕੇ ਏ ਸੀ ਪੀ ਵੈਸਟ ਸਾਹਿਬ ਕੋਲ ਗਏ ਸੀਗੇ ਕਿ ਇਸ ਉੱਤੇ ਕਾਰਵਾਈ ਕਰੋ, ਸਖਤ ਤੋਂ ਸਖਤ ਕਾਰਵਾਈ ਕਰੋ। ਬਟ ਉਹਨਾਂ ਦਾ ਜਿਹੜਾ ਜਵਾਬ ਸੀ ਉਹ ਤਸੱਲੀ ਬਖਸ਼ ਨਹੀਂ ਲੱਗਾ ਸਾਨੂੰ। ਸੋ ਅਸੀਂ ਅੱਜ, ਉਹਨਾਂ ਨੇ ਸਾਡੇ ਕੋਲ ਦੋ ਦਿਨ ਦਾ ਟਾਈਮ ਲਿਆ, ਅਸੀਂ ਦੋ ਦਿਨ ਬਾਅਦ ਦੁਬਾਰਾ ਇਸ ਉੱਤੇ ਜਿਹੜਾ ਆਪਣਾ ਪ੍ਰਤੀਕਰਮ ਰੱਖਾਂਗੇ ਜੀ।
ਜਿਸ ਤਰ੍ਹਾਂ ਕਿ ਤੁਸੀਂ ਵੀ ਕਹਿ ਰਹੇ ਹੋ, ਭਾਜੀ ਵੀ ਕਹਿ ਰਹੇ, ਢੀਂਡਸਾ ਸਾਹਿਬ ਵੀ ਕਹਿ ਰਹੇ ਕਿ ਜਿਹੜਾ ਪੁਲਿਸ ਦਾ ਰਵੱਈਆ ਸਹੀ ਨਹੀਂ ਹੈ, ਕਿਉਂਕਿ ਫਿਰ ਗੱਲ ਉੱਥੇ ਆ ਜਾਂਦੀ ਕਿ ਤੁਸੀਂ ਇਸ ਦੇ ਖਿਲਾਫ ਕੀ ਕਾਰਵਾਈ ਕਰੋਗੇ, ਕਿਉਂਕਿ ਜਿਵੇਂ ਤੁਹਾਨੂੰ ਲੱਗ ਰਿਹਾ ਹਾਲੇ ਤੱਕ ਨਹੀਂ ਹੋ ਰਿਹਾ, ਕੀ ਹੋਏਗਾ?
ਦੇਖੋ, ਪੁਲਿਸ ਨੇ ਨਾ ਇੱਕ ਤਰੀਕਾ ਬਣਾ ਲਿਆ ਰਘੁਵੀਰ ਜੀ, ਸਾਡੇ ਸ਼ਹਿਰ 'ਚ ਇਹ ਲਗਾਤਾਰ ਮੈਂ ਦੂਜਾ ਇੰਸੀਡੈਂਸ ਦੇਖ ਰਿਹਾ। ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਇੱਕ ਮੁਸਲਿਮ ਭਾਈਚਾਰੇ ਦਾ ਔਰ ਹਿੰਦੂ ਭਾਈਚਾਰੇ ਦਾ ਕਲੈਸ਼ ਇਹਨਾਂ ਨੇ ਬਣਾ ਦਿੱਤਾ, ਉਸ ਨੂੰ ਬਹੁਤ ਵੱਡਾ ਰੂਪ ਵੀ ਸ਼ਹਿਰ ਦੇ ਵਿੱਚ ਦਿੱਤਾ ਗਿਆ। ਫਿਰ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਰਾ ਕੁਝ ਠੱਪ ਕਰ ਦਿੱਤਾ ਗਿਆ। ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਨੂੰ, Punjab ਪੁਲਿਸ ਨੂੰ, Punjab ਬੜੇ ਮਾੜੇ ਦੌਰ 'ਚੋਂ ਲੰਘਿਆ ਤੇ ਅੱਜ ਵੀ ਮਾੜੇ ਦੌਰ 'ਚੋਂ ਹੀ ਲੰਘ ਰਿਹਾ। ਜਿਹੜੀਆਂ ਇਹ ਲੜਾਈਆਂ ਨੇ, ਇਹ ਬੇਸਿਕਲੀ ਸਾਡੇ ਜਿਹੜੇ ਮਨਾਂ 'ਚ ਕੋਹੜ ਹੈ ਨਾ ਜੀ, ਇਹ ਉਹ ਬਾਹਰ ਆ ਰਿਹਾ। ਇਹਦੇ 'ਚ ਕੋਈ ਕਾਰਨ ਨਹੀਂ ਹੈ ਕਿ ਉਹ ਬੀਬੀ ਨੂੰ ਕੋਈ ਅੱਜ ਤੱਕ ਸਿੱਖਾਂ ਨੇ ਉਹਦਾ ਕੀ ਵਿਗਾੜਿਆ। ਉਹਨੂੰ ਕੋਈ ਪੁੱਛਣ ਵਾਲਾ ਆਇਆ ਹੁੰਦਾ ਕਿ ਤੈਨੂੰ ਦੱਸ ਸਿੱਖਾਂ ਨੇ ਕੀ ਕਿਹਾ, ਤੂੰ ਮੰਨ ਲੈ ਕਿ ਤੇਰੀ ਬੀਬੀ ਨਾਲ ਇੱਕ ਲੜਾਈ ਹੋਈ, ਤੂੰ ਉੱਤੇ ਦਰਖਾਸਤ ਦੇ ਦੇ ਥਾਣੇ 'ਚ, ਥਾਣੇ ਬਾਹਰ ਖੜੇ ਹੋ ਤੁਸੀਂ, ਪੁਲਿਸ ਵਾਲਿਆਂ ਨੂੰ ਕਹੋ ਜਿਹਨੇ ਮੈਨੂੰ ਗਲਤ ਬੋਲਿਆ ਉਹਨੂੰ ਫੜੋ, ਪੁਲਿਸ ਵਾਲੇ ਉੱਤੇ ਕਾਰਵਾਈ ਕਰ ਦਿੰਦੇ। ਤਖਤ ਪਟਨਾ ਸਾਹਿਬ ਦੀ ਗੱਲ ਕਿੱਥੋਂ ਆ ਗਈ? ਇਹਨਾਂ ਦੇ ਮਾਨਸਿਕਤਾ 'ਚ ਆ। ਇਹ ਘਰ ਬੈਠ ਕੇ ਵੀ ਜਿਹੜਾ ਬੰਦਾ ਇੱਦਾਂ ਸੋਚਦਾ ਨਾ ਕਿ ਮੈਂ ਗੁਰਦੁਆਰਾ ਬੰਦ ਕਰਾਉਣਾ, ਮੈਂ ਪੰਜਾਬੀਆਂ ਨੂੰ ਜੁੱਤੀਆਂ ਮਾਰਨੀਆਂ, ਮੈਨੂੰ ਨਹੀਂ ਲੱਗਦਾ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਪਿਛਲੇ ਦਸ ਮਿੰਟ ਤੋਂ, ਸਾਡੇ ਮੂੰਹ 'ਚੋਂ ਇੱਕ ਭੈੜੀ ਗੱਲ ਕਿਉਂ ਨਹੀਂ ਨਿਕਲੀ? ਅਸੀਂ ਹੁਣ ਤੱਕ ਪ੍ਰਵਾਸੀਆਂ ਬਾਰੇ ਕੋਈ ਮਾੜੀ ਗੱਲ ਨਹੀਂ ਕਹਿ ਦਿੱਤੀ, ਅਸੀਂ ਕਿਸੇ ਧਰਮ ਬਾਰੇ ਮਾੜੀ ਗੱਲ। ਇਹ ਮਾੜੀਆਂ ਗੱਲਾਂ ਜਦੋਂ ਅੰਦਰ ਹੋਣ ਉਦੋਂ ਹੀ ਬਾਹਰ ਆਉਂਦੀਆਂ। ਰਹੀ ਗੱਲ ਪੁਲਿਸ ਕਾਰਵਾਈ ਨਹੀਂ ਕਰੇਗੀ ਤੇ ਕੀ ਕਰਾਂਗੇ, ਦੇਖੋ ਇਹ ਹਮੇਸ਼ਾ ਹੀ ਆਪਾਂ ਜਾਣੂ Punjab ਪੁਲਿਸ ਨੂੰ, ਪ੍ਰਸ਼ਾਸਨ, ਜਲੰਧਰ ਪ੍ਰਸ਼ਾਸਨ ਨੂੰ ਉਹਨਾਂ ਨੇ ਇੱਕ ਤਰੀਕਾ ਬਣਾ ਲਿਆ ਸੀ ਕਿ ਇਹ ਜੀ ਸਿੱਖ ਬੀਬੀ ਦਾ, ਫਿਰ ਸਿੱਖ ਬੀਬੀ ਤੇ ਵੀ ਪਰਚਾ ਦਿਆਂਗੇ ਜੀ, ਤੁਸੀਂ ਤੁਸੀਂ ਇੱਥੇ ਕਾਰਵਾਈ ਕਰਾਓਗੇ, ਇਹ ਰਿਐਕਸ਼ਨ ਹੈ। ਰਿਐਕਸ਼ਨ ਦੋ ਬੰਦਿਆਂ ਦੀ ਲੜਾਈ ਦਾ ਦੋ ਬੰਦਿਆਂ 'ਚ ਰਹਿਣਾ ਚਾਹੀਦਾ, ਨਾ ਕਿ ਧਰਮ 'ਚ ਆਉਣਾ ਚਾਹੀਦਾ। ਪ੍ਰਸ਼ਾਸਨ ਹਮੇਸ਼ਾ ਦੀ ਆਦਤ ਹੈ, ਸ਼ੁਰੂਆਤ 'ਚ ਕੁਛ ਹੋਰ ਕਹਿੰਦਾ, ਜਦੋਂ ਉਸ ਨੂੰ ਸਹੀ ਢੰਗ ਨਾਲ ਮੀਡੀਆ ਦੇ ਮਾਧਿਅਮ ਨਾਲ ਤੁਸੀਂ, ਮੈਨੂੰ ਇੱਦਾਂ ਲੱਗਦਾ ਹੈ ਕਿ ਧਰਨਿਆਂ ਤੋਂ ਵੀ ਵੱਧ ਜੇ ਕੋਈ ਗੱਲ ਕਰ ਸਕਦਾ ਤੇ ਉਹ ਮੀਡੀਆ ਕਰ ਸਕਦਾ। ਤੁਹਾਡੇ ਮਾਧਿਅਮ ਤੋਂ ਜਦੋਂ ਇਹ ਸਹੀ ਗੱਲ ਮਾਨਯੋਗ ਕਮਿਸ਼ਨਰ ਸਾਹਿਬ ਤੱਕ ਪਹੁੰਚੇਗੀ, ਵੱਡੇ ਅਫਸਰ ਤੱਕ ਪਹੁੰਚੇਗੀ, ਮੈਨੂੰ ਨਹੀਂ ਲੱਗਦਾ ਕਿ ਇਹ ਕਾਰਵਾਈ ਨਹੀਂ ਹੋਏਗੀ। ਇਹ ਕਾਰਵਾਈ ਸੌ ਪਰਸੈਂਟ ਹੋਏਗੀ। ਬਾਕੀ ਜਿਹੜੇ ਅੱਗੇ ਵੀ ਇਹ ਗੱਲ ਕਿਸੇ ਕੋਲ ਲੁਕੀ ਤੇ ਨਹੀਂ ਹੈ। ਜੇ ਗੱਲ ਧਰਮ ਤੇ ਆ ਗਈ, ਜੇ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਆ ਗਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੇ ਆ ਗਈ, ਤੇ ਜੇ ਗੱਲ ਗੁਰਦੁਆਰਿਆਂ ਤੇ ਆ ਗਈ, ਫਿਰ ਰਹਿਣਾ ਨਹੀਂ ਕੁਛ। ਫਿਰ ਕਾਰਵਾਈ ਵੀ ਹੋਣੀ ਹੈ ਤੇ ਜਿਨ੍ਹਾਂ ਨੇ ਇਸ ਕਾਰਵਾਈ 'ਚ ਵਿਘਨ ਪਾਇਆ, ਕਾਰਵਾਈ ਉਹਨਾਂ ਤੇ ਵੀ ਹੋਣੀ, ਭਾਵੇਂ ਉਹ ਪੁਲਿਸ ਅਫਸਰ ਹੋਣ, ਭਾਵੇਂ ਕੋਈ ਸ਼ਹਿਰ ਦੇ ਲੀਡਰ ਹੋਣ, ਜਿਹੜਾ ਜਿਹੜਾ ਬੰਦਾ ਵੀ ਇਸ ਗੱਲ ਨੂੰ ਗਲਤ ਚੱਲੇਗਾ, ਉਹ ਤੇ ਕਾਰਵਾਈ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਦਾ ਕਹਿਣਾ ਹੈ ਕਿ ਪੁਲਿਸ ਜ਼ਰੂਰ ਕਾਰਵਾਈ ਕਰੇਗੀ, ਅਗਰ ਨਹੀਂ ਕਰੇਗੀ ਤਾਂ ਫਿਰ ਉਹਨਾਂ ਨੂੰ ਇਸ ਦੇ ਖਿਲਾਫ ਉਤਰਨਾ ਇਸ ਦੇ ਖਿਲਾਫ ਸੜਕਾਂ ਦੇ ਉੱਤੇ ਉਤਰਨਾ ਪਏਗਾ।